ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਆਉਣ ਦੇ ਲਈ, ਤੁਹਾਡਾ ਸਾਰਾ ਜੋ ਤੁਸੀਂ ਕਵਰ ਕਰ ਰਹੇ ਹੋ ਸਾਰਾ ਚੋਣ, ਉਹਨਾਂ ਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜੋ ਪ੍ਰਚਾਰ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ, ਚੋਣ ਪ੍ਰਚਾਰ ਕੈਂਪੇਨ ਅੱਛੀ ਚੱਲ ਰਹੀ ਹੈ, ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਲੋਕਾਂ ਵੱਲੋਂ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਭਰਵੀਂ ਗਿਣਤੀ ਦੇ ਵਿੱਚ ਵੀ ਸਾਰੇ ਲੋਕ ਆ ਰਹੇ ਹੈ ਵਿਚਾਰ ਸੁਣਨ ਸਾਡੇ, ਤਾਂ ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਮੈਨੂੰ ਲੱਗਦਾ ਇਸ ਕਰਕੇ ਜੋ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਕੰਮ ਕੀਤੇ ਪੰਜਾਬ ਦੇ ਵਿੱਚ ਪਿਛਲੇ 2.5 ਸਾਲ ਦੇ ਵਿੱਚ, ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਜੋ ਕੀਤੇ ਹੋਏ ਸਾਰੇ ਕੰਮ ਹੈ, ਜੋ ਰਸੂਖ ਉਹਨਾਂ ਨੇ ਬਣਾਇਆ ਹਲਕੇ ਦੇ ਵਿੱਚ ਸਾਰਾ ਇੰਨੇ ਸਾਲ ਮਿਹਨਤ ਕਰਕੇ, ਉਹਦੇ ਸਦਕੇ ਜੋ ਹੈ ਇੰਨਾ ਸਾਰਾ ਜੋ ਪਿਆਰ ਦੇਖਣ ਨੂੰ ਮਿਲ ਰਿਹਾ ਹੈ। ਨਹੀਂ, ਬਿਲਕੁਲ ਟਰੈਕ ਬਿਲਕੁਲ ਬਣਿਆ ਹੈ ਕਿਉਂਕਿ ਬਹੁਤ ਜ਼ਿਆਦਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਡਾਕਟਰ ਰਾਜਕੁਮਾਰ ਜੀ ਨੇ ਤੇ ਸਾਡੀ ਆਮ ਆਦਮੀ ਪਾਰਟੀ ਨੇ ਵੀ। ਤੇ ਜੇ ਕੀ ਗੱਲ ਕੀਤੀ ਜਾਏ ਕੀਤੇ ਹੋਏ ਕੰਮਾਂ ਦੀ, ਜੋ ਬਹੁਤ ਹੀ ਇਤਿਹਾਸਿਕ ਕੰਮ ਕੀਤੇ ਹੈ, ਜਿਹਦਾ ਬਹੁਤ ਸਾਡੇ ਜੋ ਵੱਡੇ ਪੁਲ ਸੀ ਬਣਾਉਣ ਵਾਲੇ ਬਿਸ਼ੋਈ ਪਿੰਡ ਦੇ, ਬੱਸੀ ਕਲਾਂ ਪਿੰਡ ਦੇ, ਚਾਹੇ ਤੁਸੀਂ ਦੇਖ ਲਓ ਟੌਲੀਆਂ, ਡਾਂਡੀਆਂ ਪਿੰਡ, ਆਹ ਵਾਲੇ ਪਿੰਡਾਂ ਦੇ ਪੁਲ ਬਣਾਏ ਆ। ਜੋ ਗੁਰੂ ਘਰਾਂ ਨੂੰ ਕਈ ਜਾਣ ਵਾਲੀਆਂ ਸੜਕਾਂ, ਜਿਸ ਤਰ੍ਹਾਂ ਹੁਣੀ ਗੁਰਦੁਆਰਾ ਸ਼ਹੀਦਾਂ ਤੋਂ ਗੁਰਦੁਆਰਾ ਪੀਰਵਾਲਾ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਵੀ 18 ਫੁੱਟ ਕੀਤੀ ਜਾ ਰਹੀ ਹੈ, ਹਾਲੇ ਵੀ ਕੰਮ ਚੱਲ ਰਿਹਾ ਉਹਦਾ, 6.25 ਕਰੋੜ ਦੀ ਉਹਦੀ ਲਾਗਤ ਹੈ। ਸਭ ਤੋਂ ਵੱਡਾ ਕੰਮ ਜੋ ਸਾਡਾ ਸਰਕਾਰੀ ਕਾਲਜ ਜੋ ਹੈ, ਡਿਗਰੀ ਕਾਲਜ ਮੁਖਲਿਆਣੇ ਪਿੰਡ ਦੇ ਵਿੱਚ ਜੋ ਡਾਕਟਰ ਰਾਜਕੁਮਾਰ ਜੀ ਨੇ ਸਥਾਪਿਤ ਕੀਤਾ ਸੀ, ਜਿਸ ਦੀ ਲਾਗਤ ਤਕਰੀਬਨ 17 ਤੋਂ 20 ਕਰੋੜ ਰੁਪਏ ਸੀਗੀ, ਤਾਂ ਉਹ ਮਤਲਬ ਐਡੇ ਜੋ ਸਾਰੇ ਇਤਿਹਾਸਿਕ ਕੰਮ ਹੈ ਉਹ ਡਾਕਟਰ ਸਾਹਿਬ ਨੇ ਕੀਤੇ ਆ। ਤੇ ਜੋ ਮਤਲਬ ਹੋਰ ਵੀ ਜੋ ਕਈ ਜ਼ਿਆਦਾ ਕਰਜ਼ੇ ਮਾਫੀ ਹੋ ਗਏ, ਕੋਈ ਕਿੰਨੇ ਸਾਰੇ ਕੰਮ ਹੋ ਗਏ, ਉਹ ਕਰਵਾਏ ਆ ਸਾਰੇ ਲੋਕਾਂ ਦੇ। ਤੇ ਇਸੇ ਤਰ੍ਹਾਂ ਹੀ ਹੁਣ ਵੀ ਪਿਛਲੇ 3 ਮਹੀਨਿਆਂ ਦੇ ਵਿੱਚ ਜੋ 70 ਕਰੋੜ ਦੀ ਗ੍ਰਾਂਟ ਹੈ ਜੋ ਪੰਜਾਬ ਸਰਕਾਰ ਵੱਲੋਂ ਉਹ ਆਈ ਹੈ ਚੱਬੇਵਾਲ ਹਲਕੇ ਦੇ ਵਿੱਚ, ਜਿਹਦੇ ਕਰਕੇ ਜੋ ਬਹੁਤ ਸਾਰੇ ਵਿਕਾਸ ਦੇ ਕੰਮ ਹੈ ਉਹ ਚੱਲ ਰਹੇ ਆ।
ਚੰਨੀ ਸਾਹਿਬ ਦੀ ਅਚਾਨਕ ਐਂਟਰੀ ਹੋਈ ਆ, ਜਦੋਂ ਸਾਰੀਆਂ ਪਾਰਟੀਆਂ ਨੇ ਵੱਡੇ ਲੀਡਰ ਲਿਆ ਕੇ ਮਤਲਬ ਕਹਿ ਲਓ ਜ਼ੋਰ ਲਾ ਲਿਆ, ਉਸ ਤੋਂ ਬਾਅਦ ਅਚਾਨਕ ਕਿੰਨਾ ਕੁ ਫਰਕ ਪਵੇਗਾ?
ਸਾਰੀ ਪਾਰਟੀਆਂ ਦਾ ਜੋ ਚੋਣ ਲੜਨਾ ਹੈ, ਉਹਨਾਂ ਦਾ ਲੋਕਤੰਤਰ ਦੇ ਵਿੱਚ ਹੱਕ ਹੈ ਤੇ ਪੂਰਾ ਮਿਹਨਤ ਕਰਨਾ ਵੀ ਉਹਨਾਂ ਦਾ ਹੱਕ ਹੈ। ਤੇ ਇਸੇ ਕਰਕੇ ਜੋ ਹੈ ਸਾਰੇ ਜੋ ਹੈ ਟਰਾਈ ਕਰ ਰਹੇ, ਕਿਉਂਕਿ ਜਿਮਨੀ ਚੋਣ ਹੈ, ਉਹਦੇ ਵਿੱਚ ਵੀ ਜੋ ਹੁੰਦਾ ਹੈ ਕਿ ਸਾਰਾ ਪੂਰਾ ਆਪਣਾ ਬਹੁਤ ਵਧੀਆ ਟਰਾਈ ਕਰਦੇ ਆ। ਸਾਡੇ ਵੀ ਹਲਕੇ ਦੇ ਵਿੱਚ ਬਹੁਤ ਹੈ ਜੋ ਐਕਟੀਵਿਟੀ ਵੀ ਹੋ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਚਾਰ ਵਾਰ ਆ ਚੁੱਕੇ ਨੇ, ਅਰਵਿੰਦ ਕੇਜਰੀਵਾਲ ਸਾਹਿਬ ਵੀ ਆ ਚੁੱਕੇ ਆ ਤੇ ਜੋ ਬਾਕੀ ਸਾਰੇ ਵੀ ਹਲਕਿਆਂ ਤੋਂ ਐਮਐਲਏਜ਼ ਨੇ, ਵਿਧਾਇਕ ਨੇ, ਉਹ ਵੀ ਆ ਰਹੇ ਆ ਤੇ ਇੱਥੇ ਡੋਰ ਟੂ ਡੋਰ ਵੀ ਕਰ ਰਹੇ ਆ ਈਵਨ। ਇਸ ਕਰਕੇ ਜੋ ਬਹੁਤ ਜ਼ਿਆਦਾ ਮਿਹਨਤ ਦੇਖਣ ਨੂੰ ਮਿਲ ਰਹੀ ਹੈ ਇਸ ਵਕਤ।
ਨਹੀਂ, ਫਰਕ ਕਿੰਨਾ ਕੁ ਪਵੇਗਾ ਚੰਨੀ ਸਾਹਿਬ ਦੇ ਆਉਣ ਦੇ ਨਾਲ?
ਦੇਖੋ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈ, ਜੋ ਅਸੀਂ ਆਪਣੇ ਆਪ ਤੇ ਜੋ ਫੋਕਸ ਕਰ ਰਹੇ ਹਾਂ ਤੇ ਜੋ ਆਮ ਆਦਮੀ ਪਾਰਟੀ ਦੀ ਜੋ ਪੂਰੀ ਇਸੇ ਤਰ੍ਹਾਂ ਜੋ ਟਰੈਕ ਹੈ, ਜੋ ਮੋਮੈਂਟਮ ਜਿਹਨੂੰ ਕਹਿੰਦੇ ਆ, ਬਹੁਤ ਵਧੀਆ ਬਣਿਆ ਹੋਇਆ ਤੇ ਉਸੇ ਤਰ੍ਹਾਂ ਆਪਾਂ ਚੱਲ ਕੇ ਮਿਹਨਤ ਕਰਕੇ ਜੋ ਹੈ ਜਿੱਤਾਂਗੇ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.